ਵਾਹ ਇਕਫਤਾ ਫਨਾਂ ਸਿਟੀ ਅਮਦਗੜ ਦੇ ਏਰੀਆ ਵਿੱਚ ਇੱਕ ਕਿਡਨਾਪਿੰਗ ਦਾ ਇਨਸੀਡੈਂਟ ਹੋਇਆ ਸੀ। ਇਹਦੇ ਵਿੱਚ ਵਿਕਟਮ ਸੀਗੇ ਹਰਸ਼ ਕੁਲੋਂ। ਇਹ ਆਪਣੇ ਕਾਰ ਵਿੱਚ ਮੌਜੂਦ ਸੀਗੇ 20 ਅਪ੍ਰੈਲ ਨੂੰ ਜਦੋਂ ਚਾਰ ਅਣਪਛਾਤੇ ਵਿਅਕਤੀ ਇਹਨਾਂ ਦੇ ਘਰ ਆਟਕ ਹੁੰਦੇ। ਇਹ ਇਹਨਾਂ ਦੇ ਵਾਹਨ ਦੇ ਫੇਸ ਤੇ ਚਾਰੇ ਅਣਪਛਾਤੇ ਵਿਅਕਤੀਆਂ ਦੇ ਫੇਸ ਤੇ 마ਸਕ 마ਸਕ ਸੀਗਾ। ਇਹ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦੇ ਤੇ ਹਰਸ਼ ਨੂੰ ਆਪਣੇ ਨਾਮ ਲੈ ਜਾਂਦੇ ਨੇ। ਅ ਜਦੋਂ ਇਹ ਰਾਸਤੇ 'ਚ ਪਹੁੰਚਦੇ ਨੇ ਤਾਂ ਵਿਕਟਮ ਦੀ ਫੈਮਿਲੀ ਨੂੰ ਉਹ ਰੈਕਸਨ ਕਾਲ ਆਂਦੀ ਹੈ ਜਿਹਦੇ ਵਿੱਚ 10 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ। ਅ ਇਨ ਦਾ ਮੀਨ ਟਾਈਮ ਜਿਹੜੀ ਵਿਕਟਮ ਦੀ ਫੈਮਿਲੀ ਹੈ ਪੁਲਿਸ ਨੂੰ ਇਨਫੋਰਮ ਕਰ ਦਿੰਦੀ ਹੈ ਤੇ ਪੁਲਿਸ ਇਮੀਡੀਏਟਲੀ ਐਕਸ਼ਨ ਲੈਂਦੀ ਹੈ ਤੇ ਟੈਕਨੀਕਲੀ ਦੇਖ ਕੇ ਤੇ ਵਿਕਟਮ ਦੀ ਲੋਕੇਸ਼ਨ ਟ੍ਰੇਸ ਕਰ ਲੈਂਦੀ ਹੈ। ਅ ਇਨ ਦਾ ਮੀਨ ਟਾਈਮ ਜਿਹੜੇ ਕਿਡਨੈਪਰਸ ਹੈਗੇ ਆ ਉਹਨਾਂ ਨੂੰ ਇਸ ਕਰਦੀ ਖਬਰ ਲੱਗ ਜਾਂਦੀ ਹੈ ਕਿ ਪੁਲਿਸ ਦੀ ਪਾਰਟੀ ਜਿਹੜੀ ਹੈ ਉਹਨਾਂ ਨੂੰ ਫੋਲੋ ਕਰ ਰਹੀ ਹੈ। ਤੇ ਉਹ ਵਿਕਤੀ ਨੂੰ ਦਾਨਾ ਮੰਡੀ ਖੰਨਾ ਜਿਹੜੇ ਨੇ ਡ੍ਰੌਪ ਕਰਕੇ ਚਲੇ ਜਾਂਦੇ ਨੇ ਜਿੱਥੋਂ ਪੁਲਿਸ ਪਾਰਟੀ ਜਾ ਕੇ ਰਿਕਵਰ ਕਰ ਲੈਂਦੀ ਹੈ ਇਸ ਤੋਂ ਬਾਅਦ ਬਹੁਤ ਗੜੀ ਮਿਹਨਤ ਕਰਕੇ ਟੈਕਨੀਕਲੀ ਤੇ ਵੀ ਸੋਰਸ ਲਗਾ ਕੇ ਮਲੇਰਪੁਰਲਾ ਪੁਲਿਸ ਵੱਲੋਂ ਇਸ ਕੇਸ ਨੂੰ ਜਿਹੜਾ ਹੈ ਕੈਕਟਰ ਦਿੱਤਾ ਗਿਆ ਹੈ ਇਸ ਦੇ ਵਿੱਚ ਪੰਜ ਦੋਸ਼ੀ ਇਨਵੋਲਵ ਸੀਗੇ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਹਨਾਂ ਦੇ ਨਾਮ ਹੈ ਨਬੀ ਆलम, ਸਾਹਿਬ ਚਾਂਦ, ਜਗਜੀਤ ਸਿੰਘ ਐਂਡ ਨਬੀ ਆਲਮ ਸਾਹਿਬ ਚਾਂਜ ਚਕਜੀਤ ਇਹ ਲੁਧਿਆਣਾ ਦੇ ਰੈ residenਟ ਨੇ ਤੇ ਅਨਵਰ ਜਿਹੜਾ ਹੈ ਉਹ ਸਿਟੀ ਅਮਰਗੜ ਏਰੀਆ ਦਾ ਹੈ ਇਹਦੇ ਵਿੱਚ ਜਿਹੜਾ ਵਾਰਦਾਤ ਦੌਰਾਨ ਜਿਹੜੀ ਕਾਰ ਗਾਇਬ ਹੋਈ ਸੀਗੀ ਉਸ ਨੂੰ ਵੀ ਬਿਨਰੋਲ ਕਰ ਲਿਆ ਗਿਆ ਹੈ ਹਵਾਡਾ ਮੇਜ਼ ਸਫੇਦ ਰੰਗ ਦੀ ਜਿੱਥੇ ਫੇਕ ਨੰਬਰ ਪਲੇਟ ਸੀਗਾ ਉਹ ਰਿਕਵਰ ਕਰ ਦਿੱਤੀ ਗਈ ਹੈ ਬਾਕੀ ਮਾਮਲੇ ਦੀ ਤਫਤੀਸ਼ ਚੱਲੇ ਜਾ ਰਹੀ ਹੈ ਜੇ ਕਿਸੇ ਹੋਰ ਦੀ ਵੀ ਸ਼ਮੂਲੀਅਤ ਇਸ ਵਿੱਚ ਸਾਹਮਣੇ ਆਈ ਗੀ ਤੇ ਉਸ ਤੇ ਵੀ ਕਾਰਵਾਈ ਬੰਦੀ ਕਰਨੀ ਪੈਗੀ ਕਿਤੇ